ਇਹ ਆਪਣੇ ਪ੍ਰਿੰਸ ਗੋਇਲ ਨੇ, ਬਸੰਤ ਐਵਨਿਊ ਦੇ ਰਹਿਣ ਵਾਲੇ ਨੇ। ਇਹਨਾਂ ਦੀ ਜੈ ਮਾਨ ਨਾਲ ਇੱਥੇ ਦਾਣੇ ਦੀ ਪਲਾਸਟਿਕ ਦੀ ਫੈਕਟਰੀ ਹੈ। ਇੱਥੇ ਸ਼ਾਰਟ ਸਰਕਟ ਹੋਣ ਨਾਲ ਜਿਹੜੀ ਅੱਗ ਲੱਗ ਗਈ ਆ। ਮੌਕੇ ਤੇ ਫਾਇਰ ਬ੍ਰਿਗੇਡ ਵਾਲਿਆਂ ਨੇ ਆ ਕੇ ਅੱਗ ਬੁਝਾਤੀ ਹੈ। ਬਿਲਕੁਲ ਠੀਕ ਠਾਕ ਆ, ਕੋਈ ਇਹੋ ਜਿਹੀ ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ।
ਕੋਈ ਸਰ, ਕੋਈ ਜਾਨੀ ਮਾਨੀ ਨੁਕਸਾਨ?
10-15 ਹਜ਼ਾਰ ਦਾ ਨੀਅਰ ਅਬਾਊਟ ਇਹਨਾਂ ਦੇ ਕੋਈ ਪਲਾਸਟਿਕ ਦੇ ਦਾਣੇ ਦਾ ਜਿਹੜੀ ਅੱਗ ਲੱਗੀ।
ਅੱਛਾ।
ਹਾਂ, ਬਾਕੀ ਠੀਕ ਠਾਕ ਹੈ।
ਫਾਇਰ ਬ੍ਰਿਗੇਡ ਦੀ ਕਿੰਨੀ ਗੱਡੀਆਂ ਆਈਆਂ ਜੀ?
ਹਾਂ, ਦੋ ਤੋਂ ਤਿੰਨ ਗੱਡੀਆਂ ਨੇ ਆ ਕੇ ਕਾਬੂ ਪਾ ਲਿਆ ਜੀ।
ਜਿਹਦਾ ਫਾਇਰ ਸਿਸਟਮ ਇਹਨਾਂ ਤੇ ਲੱਗਿਆ ਹੋਇਆ ਸੀ ਪਹਿਲਾਂ?
ਇਹਨਾਂ ਦੇ ਲੱਗੇ ਹੋਏ ਸੀਗੇ। ਇਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ, ਆਪ ਵੀ ਕੀਤੀ ਹੈ ਤੇ ਉਹ ਅੱਗ ਜ਼ਿਆਦਾ ਸੀ ਤੇ ਇਸ ਕਰਕੇ ਜਿਹੜੀ ਫਾਇਰ ਬ੍ਰਿਗੇਡ
ਇਹ ਸਰ ਗੋਡਾਊਨ ਸੀ ਕਿ ਇੱਥੇ ਕੰਮ ਮੈਨੂਫੈਕਚਰਿੰਗ ਹੁੰਦੀ ਸੀ?
ਇੱਥੇ ਆਪਣਾ ਗੋਡਾਊਨ ਇਹਨਾਂ ਦੇ ਨਾਲ ਹੀ ਵਿੱਚ ਰੱਖਿਆ ਹੋਇਆ, ਬਣਾ ਰਹੇ ਨੇ ਇੱਥੇ। ਹਾਂਜੀ।
ਫੈਕਟਰੀ ਮਾਲਕਾਂ ਦੇ ਦੱਸਣ ਮੁਤਾਬਕ ਗਲੀ ਨੰਬਰ 7.5 ਹਰਗੋਬਿੰਦ ਨਗਰ, ਇਹ ਇੰਡਸਟਰੀ 80 ਦਾ ਇਲਾਕਾ ਪੈਂਦਾ। ਇਸ ਦੇ ਵਿੱਚ ਫੈਕਟਰੀ ਮਾਲਕਾਂ ਦੇ ਦੱਸਣ ਮੁਤਾਬਕ ਆ ਕੇ ਉਹਨਾਂ ਨੇ ਏਸੀ ਔਨ ਕੀਤਾ ਸੀਗਾ, ਉੱਥੋਂ ਸਪਾਰਕ ਭੜਕ ਕੇ, ਪਲਾਸਟਿਕ ਦੇ ਦਾਣੇ ਦਾ ਕੰਮ ਸੀ ਇਹਨਾਂ ਦਾ ਪਲਾਸਟਿਕ ਦਾ, ਉਹ ਚਿੰਗਾੜੀ ਡਿੱਗੀ ਤੇ ਅੱਗ ਭੜਕ ਗਈ। ਇਹਦੀ ਇਮੀਡੀਏਟਲੀ ਬੁਝਾਉਣ ਦੇ ਵਾਸਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਪਹੁੰਚ ਗਈਆਂ, ਐਸਐਚਓ ਥਾਣਾ 6 ਔਰ ਸਾਰਾ ਪੁਲਿਸ ਮਹਿਕਮਾ ਪਹੁੰਚ ਗਿਆ। ਇੰਡਸਟਰੀ ਐਸੋਸੀਏਸ਼ਨ ਦੇ ਸਾਰੇ ਮੈਂਬਰ ਇਹਨਾਂ ਦੇ ਨਾਲ ਇਸ ਵੇਲੇ ਹੈਲਪ ਕਰ ਰਹੇ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਇੰਡਸਟਰੀਅਲ ਐਸੋਸੀਏਸ਼ਨ ਆਫ ਲੁਧਿਆਣਾ ਕੰਮ ਕਰ ਰਹੀ ਆ, ਜਿਹੜੀ ਕਿ ਹਰ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਨਾਲ ਖੜੀ ਹੁੰਦੀ ਆ। ਦਾਸ ਵੀ ਉਹਦਾ ਮੁਖੀ ਹੋਣ ਦੇ ਨਾਤੇ ਇਹ ਸਾਰੇ ਹੈਲਪ ਦੇ ਵਿੱਚ ਆ, ਸਾਰੇ ਇੰਡਸਟਰੀ ਵਾਲੇ ਬਚਾਓ 'ਚ ਲੱਗੇ ਹੋਏ ਨੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਸਰ ਇਹ?
ਇਹ ਤਾਂ ਜੀ ਹੁਣ ਮਾਲਕਾਂ ਦਾ ਬਾਅਦ 'ਚ ਹੀ ਪਤਾ ਲੱਗੂ ਆਪਾਂ ਨੂੰ, ਮਾਲਕ ਦੱਸਣਗੇ। ਹਲੇ ਤਾਂ ਮੌਕਾ ਹੀ ਬਚਾ ਰਹੇ ਆ, ਬਸ ਮੌਕਾ ਸੰਭਾਲਣ ਦੀ ਗੱਲ ਆ ਹਲੇ। ਉਸ ਤੋਂ ਬਾਅਦ ਬਾਕੀ ਗੱਲਾਂ ਤਾਂ ਅੱਗ ਕੰਟਰੋਲ ਹੋ ਜਵੇ। ਪਹਿਲੀ ਗੱਡੀ ਨਾਲ ਅੱਗ ਕੰਟਰੋਲ ਹੋਈ ਸੀ, ਦੁਬਾਰੇ ਫੇਰ ਭੜਕ ਗਈ, ਦੂਸਰੀ ਗੱਡੀ ਲੱਗੀ ਆ। ਹੁਣ ਜਦੋਂ ਅੱਗ ਕੰਟਰੋਲ ਹੋ ਗਈ, ਉਸ ਤੋਂ ਬਾਅਦ ਬਾਕੀ ਗੱਲਾਂ ਪੁੱਛਾਂਗੇ ਆਪਾਂ।
ਕਿੰਨੇ ਵਜੇ ਲੱਗੀ ਸੀ, ਆਈਡੀਆ?
ਆ ਹੁਣ ਹੀ ਲੱਗੀ ਹੈ ਜੀ, ਅੱਧਾ ਘੰਟਾ।
ਮੇਰਾ ਨਾਮ ਪਵਨ ਕੁਮਾਰ ਹੈ, ਲੀਡਿੰਗ ਫਾਇਰਮੈਨ ਹੈ। ਸਰ, ਜਦੋਂ ਸਾਨੂੰ 12:15 ਵਜੇ ਇਤਲਾਹ ਆਈ ਕਿ ਗੈਸ ਪੂਰਾ ਫਾਇਰ ਕਾਲ ਹੋਈ ਹੈ ਜੀ ਪਲਾਸਟਿਕ ਦੇ ਗੋਦਾਮ ਨੂੰ, ਅਸੀਂ ਨਾਲ ਹੀ ਨਾਲ ਗੱਡੀਆਂ ਕਢਾ ਲਈਆਂ। ਤਿੰਨ ਸਟੇਸ਼ਨ ਦੀਆਂ ਗੱਡੀਆਂ ਕਢਾ ਕੇ ਅਸੀਂ ਅੱਗ ਤੇ ਕੰਟਰੋਲ ਪਾਤਾ ਜੀ। ਹੁਣ ਕੰਟਰੋਲ ਆ ਸਰ। ਗੱਡੀਆਂ ਜੀ ਤਕਰੀਬਨ ਪੰਜ ਕੁ ਗੱਡੀਆਂ ਪਹੁੰਚੀਆਂ।
ਪੰਜ ਗੱਡੀਆਂ ਪਹੁੰਚੀਆਂ ਸਰ?
ਹਾਂਜੀ, ਹਾਂਜੀ।
ਅੰਦਰ ਸਰ ਕਿੰਨੀ ਕੁ ਅੱਗ ਲੱਗੀ ਸੀ?
ਕਿੰਨੀ ਕੁ ਅੱਗ ਸੀ?
ਅੱਗ ਤਾਂ ਬਹੁਤ ਸੀਗੀ ਜੀ। ਹਾਂਜੀ, ਹਾਂਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਂਜੀ।
ਤੁਸੀਂ ਅੰਦਰ ਗਏ ਹੋ, ਕੋਈ ਦੇਖਿਆ ਨਾ ਕੋਈ ਸਿਸਟਮ ਲੱਗਿਆ ਹੋਵੇ, ਪਲਾਸਟਿਕ ਦਾ ਕੰਮ ਕਰਦੇ ਆ ਇਹ?
ਨਹੀਂ।
ਤੁਹਾਡੇ ਅੰਦਰ ਗਏ, ਕੋਈ ਲੱਗਾ?
ਕੋਈ ਸੇਫਟੀ ਲੈ ਕੇ, ਪਲਾਸਟਿਕ ਦੇ ਕੰਮ ਨੂੰ ਲੈ ਕੇ ਕੋਈ ਸੇਫਟੀ ਅੰਦਰ?
ਨਹੀਂ, ਨਹੀਂ, ਕੋਈ।
ਕੋਈ ਸੇਫਟੀ ਨਹੀਂ ਸੀ?
ਕੋਈ ਸੇਫਟੀ ਨਹੀਂ ਲੱਗੀ ਸੀ ਇਹਨਾਂ ਦੇ?
ਨਹੀਂ।
ਇਸ ਆਪਣੇ ਫਾਇਰ ਕੋਈ ਸਿਸਟਮ ਲੱਗਣਾ ਚਾਹੀਦਾ?
ਨਹੀਂ, ਨਹੀਂ, ਕੋਈ।
ਕੋਈ ਨਹੀਂ ਲੱਗਾ ਸੀ?
ਨਹੀਂ।
ਠੀਕ ਹੈ।
ਸਰ, ਕਿਹੜੀ ਦਿੱਕਤ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਸੀ ਜਿਹੜੀ ਅੱਗ ਲੱਗੀ?
ਸਾਨੂੰ ਇੱਥੇ ਨਾ ਇੱਕ ਇਲਾਕਾ ਕੰਜਸਟ ਸੀਗਾ, ਕੰਜਸਟ ਇਲਾਕੇ ਕਰਕੇ ਮਾਲ ਵੱਧ ਹੋਣ ਕਰਕੇ ਹੀਟ ਬਹੁਤ ਸੀਗੀ। ਹਾਂ, ਹੀਟ ਤੇ ਧੂੰਆਂ ਬਹੁਤ ਸੀਗਾ, ਕੰਮ ਕਰਨ 'ਚ ਸਾਨੂੰ ਔਖਾਈ ਹੋਈ ਆ, ਪਰ ਅਸੀਂ 1 ਘੰਟੇ ਵਿੱਚ ਅੱਗ ਨੂੰ ਕਵਰ ਕਰ ਲਿਆ ਜੀ। ਬਿਲਕੁਲ ਪੂਰੀ ਤਰ੍ਹਾਂ ਕੰਟਰੋਲ ਆ ਜੀ ਹੁਣ। ਹਾਂਜੀ, ਹੁਣ ਸਪਰੇਅ ਦਾ ਕੰਮ ਚੱਲਦਾ ਪਿਆ ਜੀ।
ਵਰਿੰਦਰ ਕੁਮਾਰ।
ਫੈਕਟਰੀ ਦਾ ਕੀ ਨਾਮ ਹੈ ਜੀ?
ਜੈ ਅੰਬੇ।
ਠੀਕ ਹੈ, ਕੀ ਘਟਨਾ ਕਿੱਦਾਂ ਹੋਈ ਜੀ, ਅੱਗ ਲੱਗੀ?
ਏਸੀ ਦੀ ਪਾਈਪ ਛੱਡੀ ਸੀ, ਏਸੀ ਦੀ ਪਾਈਪ ਦੇ ਨਾਲ ਸਪਾਰਕ ਹੋ ਗਿਆ, ਉਹਦੇ ਕਰਕੇ ਉਹਨੇ ਅੱਗ ਲੱਗ ਗਈ।
ਅੱਛਾ।
ਸਰ, ਜਿੱਦਾਂ ਆਪਣੇ ਪਲਾਸਟਿਕ ਦਾ ਕੰਮ ਚੱਲਦਾ, ਆਪਣੇ ਕੋਲ ਕੋਈ ਫਾਇਰ ਦਾ ਸਿਸਟਮ ਹੈਗਾ ਫਾਇਰ ਬ੍ਰਿਗੇਡ ਦਾ?
ਸੀਗੇ ਛੇ।
ਹਾਂਜੀ।
ਛੇ ਆਪਾਂ ਨੇ ਲਏ ਹੋਏ ਸੀਗੇ ਉਹ।
ਸਿਲੰਡਰ?
ਹਾਂ।
ਸਰ, ਮੌਕੇ ਤੋਂ ਕੰਮ ਕੀਤਾ ਉਹਨਾਂ ਨੇ ਜਾਨੀ?
ਥੋੜਾ ਮੋਟਾ ਕੀਤਾ, ਉਹ ਬਾਕੀ ਅੱਗ ਜ਼ਿਆਦਾ ਹੋਣ ਕਰਕੇ ਘੱਟ ਕੰਟਰੋਲ ਹੋਈ ਉਹਦੇ ਨਾਲ। ਫਿਰ ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆਈਆਂ, ਉਹਨਾਂ ਨੇ ਕੰਟਰੋਲ।
ਕਿੰਨੇ ਬੰਦੇ ਸਰ ਅੰਦਰ ਕੰਮ ਕਰਦੇ ਸੀ?
ਤਿੰਨ ਚਾਰ ਬੰਦੇ ਸੀਗੇ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਬੰਦੇ ਠੀਕ ਹੈ, ਤੇ ਹੁਣ ਜਿਹੜੀ ਗੱਡੀ ਪਹੁੰਚੀ ਆ, ਕੀ ਅੱਗ ਨੂੰ ਕਾਬੂ ਪਾ
ਨਹੀਂ, ਕੋਈ ਨੁਕਸਾਨ ਨਹੀਂ। ਪੈ ਗਿਆ, ਅੱਗ ਨੂੰ ਕਾਬੂ ਪੈ ਗਿਆ।
ਉੱਪਰ ਵੀ ਮੇਰੇ ਖਿਆਲ ਰੱਖਿਆ ਹੋਇਆ ਸਮਾਨ ਜੀ ਉੱਪਰ ਜਿਹੜੀ ਅੱਗ?
ਨਹੀਂ, ਉਹ ਇਹਦਾ ਕਬਾੜਖਾਨਾ ਜਿਹੜਾ ਹੁੰਦਾ ਨਾ, ਉਹ ਉੱਪਰ ਹੁੰਦਾ ਉਹਨੂੰ।
ਤੁਹਾਡਾ ਕਿੰਨਾ ਕੁ ਮਾਲ ਜਿਹੜਾ ਕਿ ਸੜ ਗਿਆ?
10-20 ਹਜ਼ਾਰ ਰੁਪਏ ਦਾ।
ਸਰ, ਐਡੀ ਵੱਡੀ ਫੇਟ 10-20 ਹਜ਼ਾਰ ਦਾ ਮਾਲ ਇਸ ਸੜਿਆ ਹੈ ਇਸ
ਇਹ ਕਬਾੜ ਹੀ ਹੈ ਨਾ ਜੀ, ਇਹ ਕੋਈ ਕੀਮਤੀ ਸਮਾਨ ਤਾਂ ਹੈ ਨਹੀਂ ਕਿ ਨਵਾਂ ਸਮਾਨ ਹੈ।
ਅੱਛਾ ਜੀ।
ਕਬਾੜ ਦੀ ਕੀ ਕੀਮਤ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਸਭ।
ਠੀਕ ਹੈ ਜੀ।
ਇਹ ਸਾਰਾ ਪਲਾਸਟਿਕ ਦਾ ਕਬਾੜ ਰੱਖਿਆ ਜਾਂਦਾ?
ਹਾਂਜੀ।
ਸਕ੍ਰੈਪ ਦਾ ਕੰਮ ਹੈ ਜੀ?
ਹਾਂਜੀ, ਸਕ੍ਰੈਪ ਦਾ।
ਨਾਲੇ ਕਹਿੰਦੇ ਨੇ ਪਲਾਸਟਿਕ ਦਾ ਦਾਣਾ ਬਣਦਾ ਵਾ।
ਨਹੀਂ ਨਹੀਂ, ਉਹ ਸਕ੍ਰੈਪ ਹੀ ਹੈ ਨਾ ਜੀ, ਪਲਾਸਟਿਕ ਦਾ ਜਿਹੜਾ ਦਾਣਾ ਸਕ੍ਰੈਪ ਹੀ ਹੈ।
ਸਕ੍ਰੈਪ ਤੋਂ ਹੀ ਸਰ ਪਲਾਸਟਿਕ ਦਾ ਦਾਣਾ ਬਣਦਾ?
ਹਾਂ, ਉਹ ਦਾਣਾ ਬਣਦਾ, ਉਹ ਦਾਣਾ ਬਣਦਾ ਵਾ।
ਠੀਕ ਹੈ ਸਰ।